ਜਿਨ੍ਹਾਂ ਦੇ ਖਿਲਾਫ ਐਫ ਆਈ ਆਰਸ ਦਰਜ ਹੈ ਜਾਂ ਜਿਹੜੇ ਪੁਲਿਸ ਆਫੀਸਰਸ ਜਿਨ੍ਹਾਂ ਤੇ ਮਿਸਕੰਡਕਟ ਦੇ ਐਲੀਗੇਸ਼ਨਸ ਹੈਗੇ, ਉਹਨਾਂ ਨੂੰ ਉਹਨਾਂ ਨੂੰ ਲਿਸਟ ਆਊਟ ਕਰਕੇ as per facts and circumstances in each case ਆਪਣੀ application due application of mind ਤੋਂ ਬਾਅਦ ਹੁਣ ਤੱਕ ਬਵੰਜਾ ਇੰਸਟੈਂਸਸ 'ਚ fifty-two police officials have been dismissed under Article three hundred eleven. So at of all levels from constable up to inspector, and uh, this is an exercise based on facts and records of the case. They uh, zero tolerance for corrupt practices and zero tolerance for any misconduct and ma- malpractices uh, is being followed. ਤੇ ਜਿਹੜੀ ਪੰਜਾਬ ਸਰਕਾਰ ਦੀ ਹਦਾਇਤਾਂ ਹੈਗੀ, ਇਹਨਾਂ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਜਿੱਥੇ ਵੀ ਕੋਈ ਇੰਸਟੈਂਸ, ਜਿਵੇਂ ਰੀਸੈਂਟਲੀ ਫਰੀਦਕੋਟ ਦੇ ਵਿੱਚ ਇੱਕ ਐਸਐਚਓ ਦੇ ਖਿਲਾਫ ਕਰਪਸ਼ਨ ਦੀ ਐਲੀਗੇਸ਼ਨ ਆਈ ਸੀਗੀ, ਤੇ ਉਹਨਾਂ ਦੇ ਖਿਲਾਫ ਐਸ ਪਰ ਲਾਅ ਕਾਰਵਾਈ ਕਰਦੇ ਹੋਏ ਐਫ ਆਈ ਆਰ ਦਰਜ ਕੀਤੀ ਗਈ ਤੇ ਜਿਹੜੇ ਪੁਲਿਸ ਆਫੀਸਰ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਮੈਂ ਇਹ ਕਹਿਣਾ ਚਾਹਾਂਗਾ ਤੁਹਾਡੇ ਰਾਹੀਂ, I want to send this message to the Punjab Police also that uh, there is no tolerance for any corrupt practice or mal- malpractice and a very strict action would be taken against anyone found indulging in such practices. ਇਸ ਦੇ ਨਾਲ ਦੇ ਨਾਲ ਹੀ ਸਾਡੇ ਐਫਰਟਸ ਹੈਗੇ ਕਿ ਟਰਾਂਸਪੈਰੈਂਟ ਤੇ ਅਕਾਊਂਟੇਬਲ ਗਵਰਨੈਂਸ ਨੂੰ ਪੁਲਿਸ ਦੇ ਵਿੱਚ ਇੰਪਲੀਮੈਂਟ ਕਰਨ ਲਈ ਜਿਹੜੀ ਪੁਲਿਸ ਸਰਵਿਸਿਜ਼ ਜਿਹੜੀ ਡਿਲੀਵਰ ਹੁੰਦੀ ਹੈ ਲੋਕਾਂ ਨੂੰ, ਸਾਡੀ ਤਰਤਾਲੀ ਪੁਲਿਸ ਸਰਵਿਸਿਜ਼ ਆਨਲਾਈਨ ਉਹਨਾਂ ਦੀ ਡਿਲੀਵਰੀ ਹੁੰਦੀ ਹੈ, ਸੋ ਇਹਨਾਂ ਨੂੰ ਐਕਸਪੈਂਡ ਕੀਤਾ ਜਾਊਗਾ। ਅਹ ਦਿੱਲੀ ਪੁਲਿਸ ਦੀ ਤਰਜ਼ ਤੇ ਜਿਹੜੀ ਦਿੱਲੀ ਪੁਲਿਸ ਦੇ ਵਿੱਚ ਮੋਟਰ ਵਹੀਕਲ ਥੈਫਟ ਦੀ ਈ ਐਫ ਆਈ ਆਰ ਰਜਿਸਟਰ ਹੁੰਦੀ ਹੈ, ਜਿਸ ਦੇ ਵਿੱਚ ਕੰਪਲੇਨੈਂਟ ਨੂੰ ਆਨਲਾਈਨ ਉਹ ਆਪਣੀ ਕੰਪਲੇਂਟ ਸਬਮਿਟ ਕਰਦਾ ਹੈਗਾ। ਤਾਂ ਇਸ ਨੂੰ ਅਸੀਂ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਦੇ ਨਾਲ ਤੇ ਸਟੇਟ ਗਵਰਨਮੈਂਟ ਨਾਲ ਟੇਕ ਅਪ ਕਰਕੇ ਅਸੀਂ ਇੱਕ ਮਹੀਨੇ ਦਾ ਟਾਰਗੇਟ ਰੱਖਿਆ ਹੈਗਾ ਕਿ ਪੰਜਾਬ ਸਟੇਟ ਦੇ ਵਿੱਚ E F I R for motor vehicle thefts would be introduced in the next one month. ਇਸ ਦੇ ਵਿੱਚ ਇੱਕ ਈ ਪੁਲਿਸ ਸਟੇਸ਼ਨ ਸਟੇਟ ਲੈਵਲ ਦਾ ਨੋਟੀਫਾਈ ਕੀਤਾ ਜਾਊਗਾ ਤੇ ਹਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਸਾਂਝ ਕੇਂਦਰ ਹੈਗੇ, ਉੱਥੇ ਜਾਂ ਆਨਲਾਈਨ ਜਿਹੜੀ ਕੰਪਲੇਂਟ ਸਬਮਿਟ ਹੋਣਗੀ, ਉਹ ਉਹ they will be pushed to the e police station, ਜਿੱਥੋਂ ਜੋ ਐਫ ਆਈ ਆਰ ਰਜਿਸਟਰ ਹੋ ਕੇ, ਜਨਰੇਟ ਹੋ ਕੇ ਜੁਰਿਸਡਿਕਸ਼ਨਲ ਪੁਲਿਸ ਸਟੇਸ਼ਨ ਦੇ ਵਿੱਚ ਚਲੀ ਜਾਊਗੀ। ਸੋ ਇਸ ਦੇ ਵਿੱਚ ਦਿੱਲੀ ਪੁਲਿਸ ਦੀ ਤਰਜ਼ ਤੇ ਇੱਕੀ ਦਿਨਾਂ ਦੇ ਵਿੱਚ ਆਟੋਮੈਟਿਕ ਜੇ ਕੇਸ ਟ੍ਰੇਸ ਨਹੀਂ ਹੁੰਦਾ ਤੇ ਕੈਂਸਲੇਸ਼ਨ ਰਿਪੋਰਟ ਜਿਹੜੀ ਕੰਪਲੇਨੈਂਟ ਦੇ ਇਨਬਾਕਸ 'ਚ ਪਹੁੰਚ ਜਾਊਗੀ। ਸੋ ਉਸ ਲਈ ਅਸੀਂ ਮਾਨਯੋਗ ਹਾਈ ਕੋਰਟ ਨਾਲ ਇਹ ਮੈਟਰ ਟੇਕ ਅਪ ਕਰਕੇ, ਸੋ that ਉਹ ਪੁਸ਼ ਕਰਨ ਲਈ ਜਿਹੜੇ ਆਨਰੇਬਲ ਕੋਰਟਸ ਨੂੰ ਐਫ ਆਈ ਆਰ ਜਾਂਦੀ ਹੈ, ਜਿਹੜੀ ਸਾਡੀ ਕੰਪਲੀਸ਼ਨ ਰਿਪੋਰਟ ਹੈ, ਉਹ ਉਹਨਾਂ ਦੀ ਪ੍ਰਵਾਨਗੀ ਲੈ ਕੇ ਟੈਕਨੀਕਲ ਇਨਫਰਾਸਟ੍ਰਕਚਰ ਨੂੰ ਇਨ ਪਲੇਸ ਕਰਕੇ ਅਸੀਂ ਅਸੀਂ ਇੰਪਲੀਮੈਂਟ ਕਰਾਂਗੇ। ਇੱਕ।
ਇੱਕ ਇਸ ਦੇ ਨਾਲ ਨਾਲ ਅਸੀਂ ਇੱਕ ਸਿਟੀਜ਼ਨ ਫ੍ਰੈਂਡਲੀ ਪੁਲਿਸਿੰਗ, ਇੱਕ ਇੰਡੀਅਨ ਪੁਲਿਸ ਫਾਊਂਡੇਸ਼ਨ ਹੈਗੀ ਜਿਸ ਦੇ ਪੈਟਰਨ ਮਿਸਟਰ ਪ੍ਰਕਾਸ਼ ਸਿੰਘ ਹੈਗੇ, ਉਹਨਾਂ ਦੇ ਨਾਲ ਇੱਕ ਪਾਇਲਟ ਪ੍ਰੋਜੈਕਟ ਤਿੰਨ ਜ਼ਿਲ੍ਹਿਆਂ ਦੇ ਵਿੱਚ ਇਨ ਰੋਪੜ, ਫਤਿਹਗੜ੍ਹ ਤੇ ਮੋਹਾਲੀ ਅਸੀਂ ਲਾਂਚ ਕੀਤਾ ਹੈਗਾ, ਜਿਸ ਦੇ ਵਿੱਚ ਇੱਕ ਮ, ਮ, ਇੱਕ ਤਰੀਕਾ ਦਾ ਪੁਲਿਸ ਸਰਵਿਸਿਜ਼ ਦਾ ਥਰਡ ਪਾਰਟੀ ਆਡਿਟ ਕੀਤਾ ਜਾਊਗਾ ਤੇ ਨਾਲ ਦੀ ਨਾਲ research for developing a better police service in the area of F I R registration, response of uh, police to uh, complaints, behavior and conduct of uh, police officers, and the level of community engagement. ਸਾਡੀ ਜਿਹੜੀ ਰੀਸੈਂਟਲੀ ਸੀਐਮ ਸਾਹਿਬ ਨੇ ਜਿਹੜੀ ਸੇਫ ਪੰਜਾਬ ਜਿਹੜੀ ਐਂਟੀ ਡਰੱਗ ਹੈਲਪਲਾਈਨ, ਜਿਹੜਾ ਜਿਹੜਾ ਬੇਸਿਕਲੀ WhatsApp chat box ਹੈਗਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਉਸ ਤੇ ਜਿਹੜੀ ਸਾਡੇ ਕੋਲ ਕੰਪਲੇਂਟਸ ਆ ਰਹੀ ਹੈਗੀ, ਉਹਨਾਂ ਤੇ ਅਸੀਂ ਐਫ ਆਈ ਆਰਸ ਦਰਜ ਕਰ ਰਹੇ ਹਾਂ ਤਾਂ ਕਿ ਜਿਹੜੇ ਪੁਆਇੰਟਸ ਆਫ ਸੇਲ ਤੇ ਜਿਹੜੇ ਜਿਹੜੀ ਡਰੱਗਸ ਦੀ ਕੰਪਲੇਂਟ ਹੁੰਦੀ ਹੈ, ਉਸ ਤੇ ਇਫੈਕਟਿਵ ਕਾਰਵਾਈ ਹੋ ਜਾਵੇ। ਸੋ ਮੈਂ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਹ ਜਿਹੜਾ WhatsApp number ਹੈਗਾ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਇਸ ਦਾ ਜਿਹੜਾ ਹੈਗਾ ਕੋਈ ਵੀ ਕੰਪਲੇਂਟ ਜਿਹੜੀ ਇਸ ਦੇ ਵਿੱਚ ਐਨੋਨਿਮਸ ਰੱਖੀ ਜਾਂਦੀ ਹੈ ਇਨਫੋਰਮੈਂਟ ਦੀ ਆਇਡੈਂਟੀਟੀ। ਸੋ ਵੀਡੀਓਜ਼ ਵੀ ਭੇਜੇ ਜਾ ਸਕਦੇ ਹੈ, ਮੀਡੀਆ ਭੇਜੀ ਜਾ ਸਕਦੀ ਹੈ ਜਾਂ ਮੈਸੇਜੇਸ ਭੇਜੇ ਜਾ ਸਕਦੇ ਹੈ। ਕੰਪਲੇਨੈਂਟ ਦੀ ਆਇਡੈਂਟੀਟੀ ਨੂੰ ਐਨੋਨਿਮਸ ਰੱਖ ਕੇ ਉਸ ਤੇ ਕਾਰਵਾਈ ਕੀਤੀ ਜਾਂਦੀ ਹੈ ਤੇ ਨਾਲੇ ਉਸ ਦਾ ਜਿਹੜਾ ਫੀਡਬੈਕ ਹੈਗਾ ਉਹ ਲੋਕਾਂ ਨੂੰ ਦਿੱਤਾ ਜਾਂਦਾ ਹੈ।